ਅੱਜ ਆਪਾਂ ਜਿਹੜੀ ਗੱਲ ਕਰਨੀ ਹੈ, ਥੋੜ੍ਹੀ ਜਿਹੀ ਲੰਬੀ ਹੋ ਜੂਗੀ, ਪਰ ਇਹ ਬਹੁਤ ਸੰਜੀਦਾ ਗੱਲ ਆ। ਇਹ ਗੱਲ ਕਰਨੀ ਹੈ ਕਿ ਵੀ ਕੱਲ੍ਹ ਜਿਹੜੇ ਮਤੇ ਪਾਸ ਕੀਤੇ ਗਏ ਆ ਵਿਧਾਨ ਸਭਾ 'ਚੋਂ, ਜਿਹਦੇ 'ਚ ਸਰਕਾਰ ਆਪਦੇ ਜਾਣੇ ਪਾਣੀ ਦੀ ਰਾਖਾ ਬਣ ਕੇ ਨਿਕਲੀ ਆ, ਉਸ ਮਾਨਯੋਗ ਸਪੀਕਰ ਸਾਹਿਬ ਨੇ ਕੀ ਬੋਲਿਆ। ਹਾਲਾਂਕਿ ਉਹ ਪਾਣੀਆਂ ਬਾਰੇ ਲੜਦੇ ਰਹੇ ਆ, ਉਹ ਬਹੁਤ ਡੂੰਘੀ ਸਮਝ ਰੱਖਦੇ ਆ ਪਾਣੀਆਂ ਦੀ, ਪਰ ਉਹਨਾਂ ਨੇ ਜਿਹੜੇ ਮਤੇ ਪੜ੍ਹੇ ਤਾਂ ਕਿਸ ਕਾਹਲ 'ਚ ਪੜ੍ਹੇ ਤੇ ਕੀ ਮਤੇ ਪੜ੍ਹੇ। ਉਹਨਾਂ ਨੇ ਇਹ ਗੱਲ ਅਗਾਂਹ ਆਖੀ ਹੈ ਕਿ ਇਹ ਸਾਨੂੰ ਮਨਜ਼ੂਰ ਨਹੀਂ। ਜਦੋਂ ਅੱਗੇ ਸੁਣੋ, ਇਸ ਲਈ ਇਹ ਸਦਨ ਅੱਜ ਸਰਬਸੰਮਤੀ ਨਾਲ ਇਹ ਫੈਸਲੇ ਲੈਂਦੇ ਅਤੇ ਮਤਾ ਪਕਾਉਂਦੇ ਹੋਏ ਸਿਫਾਰਿਸ਼ ਕਰਦਾ ਹੈ ਕਿ ਪਹਿਲਾ, ਪੰਜਾਬ ਸਰਕਾਰ ਆਪਣੇ ਹਿੱਸੇ ਦੇ ਪਾਣੀ ਵਿੱਚੋਂ ਇੱਕ ਵੀ ਬੂੰਦ ਹਰਿਆਣੇ ਨੂੰ ਨਹੀਂ ਦੇ ਸਕਦੀ। ਇਨਸਾਨੀਅਤ ਦੇ ਨਾਤੇ ਪੀਣ ਲਈ ਜੋ 4000 ਕਿਊਸਿਕ ਪਾਣੀ ਹਰਿਆਣਾ ਰਾਜ ਨੂੰ ਦਿੱਤਾ ਜਾ ਰਿਹਾ ਹੈ, ਉਹ ਜਾਰੀ ਰਹੇਗਾ। ਇਸ ਤੋਂ ਇਲਾਵਾ ਇੱਕ ਵੀ ਪਾਣੀ ਦੀ ਬੂੰਦ ਵੀ ਨਹੀਂ ਦਿੱਤੀ ਜਾਵੇਗੀ। ਹੁਣ ਇਹ ਕਦੋਂ ਤੱਕ ਜਾਰੀ ਰਹੂਗਾ, ਇਹ ਕੋਈ ਨਹੀਂ ਦੱਸਿਆ। ਕਦੋਂ ਤੱਕ ਨਹੀਂ ਜਾਰੀ ਰਹੂਗਾ, ਇਹ ਨਹੀਂ ਦੱਸਿਆ, ਮਤਿਆਂ 'ਚ ਨਹੀਂ ਪਾਇਆ। ਇਹ ਡੇਟ ਪਾਉਣੀ ਜ਼ਰੂਰੀ ਸੀ। ਚਲੋ, ਇਹਨੂੰ ਆਪਾਂ ਕਲੈਰੀਕਲ ਮਿਸਟੇਕ ਕਹਿ ਲੈਂਦੇ ਹਾਂ, ਇੱਕ ਡਾਕੂਮੈਂਟੇਸ਼ਨ ਮਿਸਟੇਕ ਕਹਿ ਲੈਂਦੇ ਹਾਂ, ਕੋਈ ਗੱਲ ਨਹੀਂ, ਆਪਾਂ ਅੱਗੇ ਆਉਂਦੇ ਹਾਂ। ਠੀਕ ਹੈ ਜੀ। ਹੁਣ ਇਹਦੇ ਵਿੱਚੋਂ ਉਹਨਾਂ ਨੇ ਇੱਕ ਅਗਲਾ ਮਤਾ ਹੈ, ਇਸ ਸਦਨ ਭਾਰਤੀ ਜਨਤਾ ਪਾਰਟੀ ਵੱਲੋਂ ਗੈਰ ਕਾਨੂੰਨੀ ਤੇ ਗੈਰ ਸੰਵਿਧਾਨਕ ਤਰੀਕੇ ਨਾਲ BBMB ਦੀ ਬੁਲਾਈ ਗਈ ਮੀਟਿੰਗ ਦੀ ਘੋਰ ਨਿੰਦਾ ਕਰਦਾ ਹੈ। ਠੀਕ ਆ। ਤੀਜਾ ਮਤਾ, ਜਿਹਦੇ 'ਚ ਉਹ ਬੋਲੇ ਵੀ ਕਿ ਤੀਜਾ ਮਤਾ, ਤੁਸੀਂ ਧਿਆਨ ਨਾਲ ਉਹਨੂੰ ਦੁਬਾਰਾ ਸੁਣੋ, ਉਹਨਾਂ ਨੇ ਆਖਿਆ ਵੀ ਇਹ ਤੀਜਾ ਮਤਾ ਹੈ। ਉਦੋਂ ਬਾਅਦ ਉਹ ਨੰਬਰ ਲੈਣੇ ਹਟ ਗਏ ਮਤਿਆਂ ਦੇ, ਉਹਨਾਂ ਨੂੰ ਬਸ ਘੜੀਸਣ ਲੱਗ ਗਏ ਮਤਿਆਂ ਨੂੰ ਅੱਗੇ। ਮੌਜੂਦਾ ਕੇਂਦਰ BBMB ਕੇਵਲ ਕੇਂਦਰ ਸਰਕਾਰ ਦੀ ਕਠਪੁਤਲੀ ਬਣ ਕੇ ਰਹਿ ਗਿਆ ਹੈ। ਮੀਟਿੰਗ ਵਿੱਚ ਨਾ ਪੰਜਾਬ ਦੀ ਗੱਲ ਸੁਣੀ ਜਾ ਰਹੀ, ਨਾ ਪੰਜਾਬ ਦੇ ਹੱਕਾਂ ਤੇ ਧਿਆਨ ਰੱਖਿਆ ਜਾ ਰਿਹਾ ਹੈ। ਇਸ ਲਈ BBMB ਦਾ ਪੁਨਰਗਠਨ ਕੀਤਾ ਜਾਵੇ ਤਾਂ ਕਿ ਪੰਜਾਬ ਦੇ ਹੱਕਾਂ ਨੂੰ ਸੁਰੱਖਿਅਤ ਰੱਖਿਆ ਜਾ ਸਕੇ। BBMB ਦਾ ਪੁਨਰਗਠਨ ਕਰਨਾ ਹੈ ਕਿ ਡੈਮਾਂ ਦਾ ਕੰਟਰੋਲ ਪੰਜਾਬ ਨੂੰ ਦਿੱਤਾ ਜਾਵੇ? ਪਹਿਲਾ ਸਵਾਲ, ਪੰਜਾਬ ਇੰਨੇ ਸਾਲਾਂ ਤੋਂ ਇਸ ਗੱਲ ਤੇ ਲੜਦਾ ਆਇਆ ਹੈ ਕਿ BBMB ਦੇ ਤਹਿਤ ਜਿੰਨਾ ਵੀ ਡੈਮ ਪੈਂਦੇ ਆ, ਉਹ ਪੰਜਾਬ ਦੇ ਡੈਮ ਆ, ਕਿਉਂਕਿ 78, 79, 80 ਐਕਟ ਦੇ ਵਿੱਚ ਸਾਡੇ ਸਾਰੇ ਡੈਮ, ਸਾਡੇ ਸਾਰੇ ਹੈੱਡਵਰਕਸ ਦੇ ਉੱਤੇ ਕੇਂਦਰ ਦਾ ਕੰਟਰੋਲ ਹੋ ਗਿਆ ਸੀ। ਸੋ BBMB ਦਾ ਪੁਨਰਗਠਨ ਨਹੀਂ ਹੋਣਾ ਚਾਹੀਦਾ, BBMB ਦੇ ਸਾਰੇ ਡੈਮ ਸਾਨੂੰ ਸਮਰਪਿਤ ਹੋਣੇ ਚਾਹੀਦੇ ਆ, ਪੰਜਾਬ ਦੇ ਨੂੰ ਵਾਪਸ ਮਿਲਣੇ ਚਾਹੀਦੇ ਆ। ਹੁਣ ਮਤਾ ਨੰਬਰ ਚੌਥਾ, ਜਿਹੜਾ ਸਭ ਤੋਂ ਖਤਰਨਾਕ ਆ। ਸਤਲੁਜ, ਰਾਵੀ ਅਤੇ ਬਿਆਸ ਨਦੀਆਂ ਕੇਵਲ ਪੰਜਾਬ ਵਿੱਚੋਂ ਗੁਜ਼ਰਦੀਆਂ ਹਨ, ਫਿਰ ਇਹਨਾਂ ਨਦੀਆਂ ਦਾ ਪਾਣੀ ਦੂਜੇ ਰਾਜਾਂ ਨੂੰ ਕਿਸ ਆਧਾਰ ਤੇ ਦਿੱਤਾ ਜਾਂਦਾ ਹੈ? ਇੱਥੋਂ ਤੱਕ ਇਹ ਗੱਲ ਠੀਕ ਆ। ਸਾਲ 1981 ਵਿੱਚ ਜਦੋਂ ਇਹਨਾਂ ਨਦੀਆਂ ਦੇ ਪਾਣੀ ਨੂੰ ਰਾਜਾਂ ਦੇ ਵਿਚਕਾਰ ਵੰਡਣ ਦੀ ਸੰਧੀ ਤੇ ਹਸਤਾਖਰ ਕੀਤੇ ਗਏ ਸਨ, ਉਸ ਸਮੇਂ ਨਦੀਆਂ ਵਿੱਚ ਜਿੰਨਾ ਪਾਣੀ ਲਿਖਿਆ ਗਿਆ ਸੀ ਅਤੇ ਜਿੰਨੇ ਪਾਣੀ ਦੀ ਬਟਵਾਰਾ ਕੀਤਾ ਗਿਆ ਸੀ, ਅੱਜ ਉਸ ਸਮੇਂ ਨਾਲੋਂ ਇਹਨਾਂ ਨਦੀਆਂ ਵਿੱਚ ਪਾਣੀ ਦੀ ਮਾਤਰਾ ਬਹੁਤ ਘਟ ਗਈ ਹੈ। ਇਸ ਲਈ ਇਹਨਾਂ ਨਦੀਆਂ ਦੇ ਪਾਣੀ ਦੇ ਬਟਵਾਰੇ ਲਈ ਨਵੀਂ ਸੰਧੀ ਬਣਾਈ ਜਾਵੇ।
ਇੱਕ ਗੱਲ ਯਾਦ ਰਵੇ ਕਿ ਸਤਲੁਜ, ਰਾਵੀ ਅਤੇ ਬਿਆਸ ਜਿਹੜੇ ਪੰਜਾਬ ਚੋਂ ਨਿਕਲਦੇ ਆ, ਇਹਨਾਂ ਦਾ ਦਰਿਆਵਾਂ ਦਾ ਪਾਣੀ ਦਾ ਬਟਵਾਰਾ ਪੰਜਾਬ ਨੇ ਕਦੀ ਵੀ ਨਹੀਂ ਮੰਨਿਆ ਤੇ ਇਹਨਾਂ ਦੇ ਉੱਤੇ ਕਦੀ ਵੀ ਅਸੀਂ ਇਹ ਨਹੀਂ ਮੰਨਿਆ ਕਿ ਇਹਦੇ ਟ੍ਰਿਬਿਊਨਲ 'ਚ ਅਸੀਂ ਜਾਵਾਂਗੇ ਜਾਂ ਟ੍ਰਿਬਿਊਨਲ ਨੂੰ ਅਸੀਂ ਮੰਨਿਆ ਨਹੀਂ। ਤੇ ਉਹਦੇ ਹੈਗਾ ਕਿ ਇਹ ਪਾਣੀ ਜਿਹੜਾ ਹੈ ਨਿਰੋਲ ਪੰਜਾਬ ਦਾ ਹੈ, ਇਹਦਾ ਬਟਵਾਰੇ ਕਰਕੇ ਨਵੀਆਂ ਸੰਧੀਆਂ ਕਿਉਂ ਲਿਖੀਆਂ ਜਾਣ? ਕਿਉਂ ਤੁਸੀਂ ਮੰਨਦੇ ਹੋ ਇਸ ਗੱਲ ਨੂੰ? ਇਹਦਾ ਮਤਲਬ ਤੁਸੀਂ ਪਾਣੀ ਦੀ ਵੰਡ ਨੂੰ ਮੰਨ ਗਏ ਇੱਥੇ ਆਪਦੀ ਚੌਥੇ ਮਤੇ ਦੇ ਵਿੱਚ। ਤੇ ਜਦੋਂ ਤੁਸੀਂ ਇਹ ਮੰਨਦੇ ਹੋ ਤਾਂ ਇਹ ਯਾਦ ਰਵੇ, ਇਹਦੇ ਉੱਤੇ ਅਸੀਂ ਧਰਮ ਯੁੱਧ ਮੋਰਚਾ ਲੜਿਆ, ਇਹਦੇ ਉੱਤੇ ਸਾਡੇ ਪੰਜਾਬ ਦੇ ਵਿੱਚ ਅਸੀਂ ਲਹੂ ਡੋਲ੍ਹਿਆ, ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਬਹੁਤ ਤਕੜੀ ਲੜਾਈ ਲੜੇ ਹਾਂ ਅਸੀਂ। ਇਹ ਲੜਾਈ ਇਹੀ ਸੀਗੀ ਕਿ ਅਸੀਂ ਪਾਣੀ ਪੰਜਾਬ ਦਾ ਵੰਡਣ ਨਹੀਂ ਦੇਵਾਂਗੇ, ਇਹ ਪੰਜਾਬ ਦਾ ਪਾਣੀ ਨਿਰੋਲ ਪੰਜਾਬ ਦਾ ਹੈ। ਤੇ ਇਹੀ ਸਮਝੌਤਾ ਕਰਕੇ ਲੌਂਗੋਵਾਲ ਆਇਆ ਸੀ, ਜਿਹਦੇ ਕਰਕੇ ਉਹਨੂੰ ਗਦਾਰ ਤੱਕ ਕਿਹਾ ਗਿਆ ਤੇ ਉਹਨੂੰ ਸਿੰਘਾਂ ਨੇ ਉਸ ਨੂੰ ਅਸੈਪਟ ਨਹੀਂ ਕੀਤਾ, ਉਸ ਸਮਝੌਤੇ ਨੂੰ ਸਿੱਖਾਂ ਨੇ ਕਦੀ ਵੀ। ਅੱਜ ਵੀ ਕਿਸੇ ਵੀ ਸਰਕਾਰ ਵੇਲੇ ਆਪਾਂ ਇਹ ਨਹੀਂ ਅਸੈਪਟ ਕੀਤਾ ਵੀ ਟ੍ਰਿਬਿਊਨਲ ਦੇ ਵਿੱਚ ਜਾਇਆ ਜਾਵੇ ਤੇ ਵੰਡ ਕੀਤੀ ਜਾਵੇ। ਪੰਜਾਬ ਨਿਰੋਲ ਰਾਈਪੇਰੀਅਨ ਸਟੇਟ ਆ ਇਸ ਪਾਣੀ ਦੀ ਤੇ ਇਹ ਪਾਣੀ ਨਿਰੋਲ ਪੰਜਾਬ ਦਾ, ਇਹਦੇ ਵੰਡ ਦੇ ਉੱਤੇ ਸੰਧੀ ਦੁਬਾਰਾ ਦੀ ਗੱਲ ਕਰਨੀ ਇਟਸੈਲਫ ਹੀ ਗਲਤ ਆ। ਤੇ ਮੈਂ ਹੈਰਾਨ ਸੀ ਕਿ ਉੱਥੇ ਦੋ ਅਕਾਲੀ MLA ਵੀ ਹਾਜ਼ਰ ਸੀ ਜਿਹੜੇ ਬਾਹਰ ਕਹਿ ਰਹੇ ਆ ਜੀ ਬਹੁਤ ਦਹਾੜੇ, ਇਹ ਕੀਤਾ, ਉਹ ਕੀਤਾ, ਤੇ ਉਹ ਇਸ ਗੱਲ ਦੇ ਮਤੇ ਤੇ ਵੀ ਹਾਂ ਕਰਕੇ ਕਿਵੇਂ ਆ ਗਏ? ਇਹ ਸਵਾਲ ਉਹਨਾਂ ਨੂੰ ਵੀ ਹੈਗਾ ਕਿ ਬਾਈ ਤੁਸੀਂ ਕਿਉਂ ਇਹ ਕੰਮ ਕਰਕੇ ਆਏ? ਤੁਹਾਨੂੰ ਤਾਂ ਪਤਾ ਸੀ ਇਸ ਗੱਲ ਦਾ ਕਿ ਵੀ ਅਕਾਲੀ ਦਲ ਨੇ ਤਾਂ ਕਦੀ ਵੀ ਵੰਡ ਨੂੰ ਨਹੀਂ ਮੰਨਿਆ। ਇਸ ਤੋਂ ਇਲਾਵਾ ਅੱਗੇ ਵੀ ਦੋ ਤਿੰਨ ਮਤੇ ਪਾਏ ਆ, ਠੀਕ ਹੈ ਜੀ। ਇਹ ਕਿਸ ਰਾਜ ਨੂੰ ਕਿੰਨਾ ਪਾਣੀ ਦਿੱਤਾ ਜਾਵੇਗਾ, 1981 ਦੀ ਸੰਧੀ ਵਿੱਚ ਲਿਖਿਆ ਗਿਆ ਹੈ। BBMB ਕੋਲ ਇਸ ਨੂੰ ਬਦਲਣ ਦਾ ਕੋਈ ਹੱਕ ਨਹੀਂ। ਜੇਕਰ BBMB meeting ਕਰਕੇ ਇਸ ਦੇ ਰਾਜ ਦੇ ਹੱਕ ਦਾ ਪਾਣੀ ਦੂਜੇ ਰਾਜ ਨੂੰ ਦੇਣ ਦਾ ਫੈਸਲਾ ਕਰਦਾ ਹੈ, ਤਾਂ BBMB ਦਾ ਇਹ ਫੈਸਲਾ ਗੈਰ ਕਾਨੂੰਨੀ, ਗੈਰ ਸੰਵਿਧਾਨਿਕ ਹੋਵੇਗਾ। BBMB ਇਸ ਤਰ੍ਹਾਂ ਗੈਰ ਕਾਨੂੰਨੀ ਫੈਸਲੇ ਲੈਣ ਤੋਂ ਗੁਰੇਜ਼ ਕਰੇਗੀ। ਠੀਕ ਹੈ, ਇਹਦਾ ਮਤਲਬ ਤੁਸੀਂ 1981 ਦੀ ਵੰਡ ਨੂੰ ਮੰਨ ਗਏ ਹੋ, ਠੀਕ ਹੈ, ਪ੍ਰਿੰਸੀਪਲੀ ਮੰਨ ਗਏ ਹੋ ਤੇ ਸਾਰਾ ਵਿਧਾਨ ਸਭਾ 'ਚ ਸਾਰੇ ਦੇ ਸਾਰੇ ਮੰਨ ਗਏ ਹੋ ਤੁਸੀਂ। ਕੋਈ ਤਾਂ ਬੋਲਦਾ ਉੱਠ ਕੇ ਕਿ ਭਾਈ ਅਸੀਂ ਤਾਂ ਇਸ ਵੰਡ ਨੂੰ ਵੀ ਨਹੀਂ ਮੰਨਦੇ, ਤੁਸੀਂ BBMB ਦਾ ਕੰਟਰੋਲ ਪੰਜਾਬ ਨੂੰ ਦਿੱਤਾ ਜਾਵੇ। ਸਿੰਪਲ ਮਤੇ ਹੋਣੇ ਚਾਹੀਦੇ ਸੀ ਤੁਹਾਡੇ। ਵੱਡੀ ਗੱਲ ਆ ਕਿ ਸੱਤਵਾਂ ਮਤਾ, ਜਿਹਦੇ ਉੱਤੇ ਇਹ ਕਿਹਾ ਜਾਂਦਾ ਹੈ ਕਿ ਵੀ ਬਹੁਤ ਵੱਡੀ ਗੱਲ ਕਰਤੀ ਪੰਜਾਬ ਸਰਕਾਰ ਨੇ, ਬਹੁਤ ਵੱਡਾ ਕਰਤਾ ਕੰਮ ਕਿ ਡੈਮ ਸੇਫਟੀ ਐਕਟ ਖਤਮ ਕਰਵਾਤਾ, ਇਹਨੂੰ ਤੁਰੰਤ ਰੱਦ ਕੀਤਾ ਜਾਏਗਾ। ਪਹਿਲੀ ਗੱਲ ਤਾਂ ਕੇਂਦਰੀ ਕਾਨੂੰਨ ਆ, ਤੁਹਾਡੇ ਮਤਿਆਂ ਨਾਲ ਇਹ ਰੱਦ ਨਹੀਂ ਹੋਣਾ। ਪਰ ਉਦੋਂ ਵੀ ਵੱਡੀ ਗੱਲ ਕਿ ਜੇ ਮੰਨ ਲਓ ਕਿ ਡੈਮ ਸੇਫਟੀ ਐਕਟ ਰੱਦ ਵੀ ਹੋ ਜੇ ਤਾਂ ਪੰਜਾਬ ਨੂੰ ਉਹਦਾ ਕੀ ਫਾਇਦਾ ਭਾਈ? ਆਰਟੀਕਲ 1966 'ਚ ਜਿਹੜਾ ਪੁਨਰਗਠਨ ਐਕਟ ਬਣਿਆ ਸੀ ਪੰਜਾਬ ਦਾ, ਉਹਦੇ ਵਿੱਚ 78, 79, 80 ਚ ਸਾਡੇ ਕੋਲੇ ਤਾਂ ਨਾ ਸਾਡੇ ਕੋਈ ਡੈਮ ਹੈਗੇ ਆ, ਨਾ ਸਾਡੇ ਕੋਲੇ ਕੋਈ ਸਾਡੇ ਹੈੱਡਵਰਕਸ ਹੈਗੇ ਆ, ਸਾਰੇ ਦੇ ਸਾਰੇ ਤਾਂ ਕੇਂਦਰ ਕੋਲੇ ਆ। ਕੋਈ ਵੀ ਜਿਹੜਾ ਹਰੀਕੇ ਦਾ ਕ੍ਰਾਸ ਕਰਦਾ ਹੈ ਬਰਾਜ ਹੈ, ਉਹ 2021 ਤੋਂ ਪਹਿਲਾਂ ਵੀ ਟੱਪਦਾ ਹੋਊਗਾ, ਤੁਹਾਨੂੰ ਯਾਦ ਹੋਊਗਾ, ਤੁਸੀਂ ਵੇਖ ਲਿਓ, ਉੱਥੇ ਜਾਂ ITBP ਦੀ ਕੰਪਨੀ ਲੱਗੀ ਹੁੰਦੀ ਆ ਜਾਂ CRP ਲੱਗੀ ਹੁੰਦੀ ਆ, ਉਹ ਆਪਣੇ ਹੱਥ 'ਚ ਨਹੀਂ ਹੁੰਦਾ। ਇਹ ਮੂਰਖ ਬਣਾ ਰਹੇ ਆ ਸਾਰੇ। ਹੈਰਾਨੀ ਦੀ ਗੱਲ ਹੈ ਕਿ ਇਹਨਾਂ ਨੇ ਐਡਾ ਵੱਡਾ ਮੂਰਖਤਾ, ਐਡਾ ਵੱਡੀ ਰੌਲਾ ਪਾਇਆ ਕਿ ਅਸੀਂ ਬਚਾ ਰਹੇ ਹਾਂ, ਸਾਰੇ ਦੇ ਸਾਰੇ ਆਪਣੇ ਜਿਹੜੇ ਵਿਧਾਨ ਸਭਾ ਦੇ ਵਿੱਚ ਸੀਗੇ, ਸਾਰੇ ਦੇ ਸਾਰੇ ਪੰਜਾਬ ਦੇ ਪਾਣੀ ਦੀ ਵੰਡ ਮੰਨ ਕੇ ਆਏ ਆ, ਸਾਰੇ ਦੇ ਸਾਰੇ ਨਵੀਆਂ ਸੰਧੀਆਂ ਦੀ ਗੱਲ ਕਰਕੇ ਆਏ ਆ, ਸਾਰੇ ਦੇ ਸਾਰੇ ਇਹ ਮੰਨ ਕੇ ਆਏ ਆ ਕਿ 1981 ਵਾਲੀ ਵੰਡ ਸਹੀ ਸੀ ਤੇ ਹੁਣ ਦੁਬਾਰਾ ਵੰਡ ਲਓ। ਸੋ ਇੱਕ ਤਰ੍ਹਾਂ ਇਹ ਆ ਕਿ ਵੀ ਤੁਸੀਂ ਉਹ ਕੰਮ ਕਰਕੇ ਆਏ ਹੋ ਜਿਹੜਾ ਲੌਂਗੋਵਾਲ ਦੇ ਸਮਝੌਤੇ ਦੇ ਵਿੱਚ ਉਹ ਵੀ ਨਹੀਂ ਇੰਨਾ ਤਾਂ ਮੰਨ ਕੇ ਆਇਆ ਸੀਗਾ, ਤੇ ਉਹਨੇ ਵੀ ਇਹੀ ਕਿਹਾ ਸੀਗਾ ਵੀ ਜਿੰਨਾ ਫਲੋ ਹੁੰਦਾ ਉਹਨੂੰ ਵੇਖ ਲੈਂਦੇ ਆ ਆਪਾਂ, ਤੇ ਉਹ ਵੀ ਨਹੀਂ ਇਹ ਮੰਨ ਕੇ ਆਇਆ ਸੀ। ਉਹਨੇ ਕੀ ਕੀਮਤ ਦਿੱਤੀ ਤੁਹਾਨੂੰ ਪਤਾ ਹੀ ਆ। ਤੇ ਤੁਸੀਂ ਸਾਰੇ ਦੇ ਸਾਰੇ ਇਹ ਧਰੋਹ ਕਮਾ ਕੇ ਆਏ ਹੋ ਪੰਜਾਬ ਨੂੰ, ਤੇ ਆ ਬਾਹਰ ਆ ਕੇ ਲੋਕਾਂ ਨੂੰ ਇਹ ਕਹਿ ਰਹੇ ਹੋ ਕਿ ਅਸੀਂ ਬਹੁਤ ਰਾਖੇ ਆ ਪੰਜਾਬ ਦੇ। ਕਿਸ ਗੱਲੋਂ ਭਾਈ ਰਾਖੇ ਹੋ ਤੁਸੀਂ? ਤੁਸੀਂ ਮਤੇ ਕਿਹੜੇ ਪਾਸ ਕਰਕੇ ਆਏ ਹੋ? ਇਹ ਤਾਂ ਵੇਖੋ, ਇਹ ਮਤਿਆਂ ਨੂੰ ਪੜ੍ਹੋ ਭਰਾਵੋ, ਇਹਨਾਂ ਨੂੰ ਸਮਝੋ। ਇਹ ਜੋ ਬੋਲੇ ਆ ਸਾਰੀਆਂ, ਉਹਨਾਂ ਸਪੀਚਾਂ ਵੱਲ ਧਿਆਨ ਨਾ ਦਿਓ। ਉਹ ਸਪੀਚਾਂ ਇਹਨਾਂ ਨੇ ਕੋਈ ਹੋਰ ਕੀਤੀਆਂ ਤੇ ਮਤੇ ਇਹਨਾਂ ਨੇ ਜਿਹੜੇ ਪਾਸ ਕੀਤੇ ਉਹ ਬਿਲਕੁਲ ਹੀ ਉਹਦੇ ਵਿਰੋਧ 'ਚ ਕੀਤੇ ਹੈਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।